1971 ਦਾ ਭਾਰਤ ਪਾਕ ਦਾ ਜੰਗ, ਸਰਦੀ ਦੇ ਦਿਨ ਤੇ ਹਿਮਾਲਿਆ ਦੇ ਵਿੱਚੋਂ ਵਗਦੀ ਠੰਡੀ ਸ਼ੀਤ ਹਵਾ ਜਿਹੜੀ ਹੱਡਾਂ ਨੂੰ ਚੀਰਦੀ ਸੀ ਤੇ ਲਹੂ ਨੂੰ ਜਮਾ ਦਿੰਦੀ ਸੀ। ਇਸੇ ਦੌਰਾਨ ਪੰਜਾਬ ਦੇ ਇੱਕ ਸ਼ੇਰ ਪੁੱਤ ਯੋਧੇ ਦੇ ਦਿਲ ਦੇ ਵਿੱਚ ਧੁਖ ਰਹੀ ਸੀ ਕ੍ਰੋਧ ਦੀ ਜਵਾਲਾ। ਇਹ ਕਹਾਣੀ ਹੈ ਪੰਜਾਬ ਦੇ ਉਸ ਯੋਧੇ ਪੁੱਤ ਦੀ ਜਿਹਨੇ ਅਸਮਾਨ ਦੇ ਵਿੱਚ ਆਪਣੇ ਦੁਸ਼ਮਣ ਨੂੰ ਲਲਕਾਰਿਆ ਤੇ ਲਲਕਾਰ ਕੇ ਉਹਦੇ ਛੱਕੇ ਛੁਡਾਏ ਤੇ ਫਿਰ ਆਪਣਾ ਆਪਾ ਵਾਰ ਕੇ ਸਦਾ ਲਈ ਆਪਣੀ ਕੌਮ ਦਾ ਸਿਰ ਉੱਚਾ ਕਰ ਦਿੱਤਾ ਤੇ ਬਣ ਗਿਆ ਏਅਰ ਫੋਰਸ ਦਾ ਇਕਲੌਤਾ ਪਰਮਵੀਰ ਚੱਕਰ ਪ੍ਰਾਪਤ ਜਵਾਨ Sardar Nirmaljit Singh Sekhon. Sardar Nirmaljit Singh Sekhon flying Sikh officer ਸੀਗੇ ਉਹ। ਉਹਨਾਂ ਦੀ ਕੁਰਬਾਨੀ ਨੂੰ ਸਾਡਾ ਸਲੂਟ ਵੀ ਹੈ ਤੇ ਸਾਡਾ ਸਿਜਦਾ ਵੀ ਹੈ। Border 2 ਫਿਲਮ ਦੇ ਵਿੱਚ diljit dosanjh ਉਹਨਾਂ ਨੇ ਉਹਨਾਂ ਦਾ ਕਿਰਦਾਰ ਨਿਭਾਇਆ। ਉਹ ਕਿਰਦਾਰ ਕੀ ਸੀਗਾ, ਕਿਵੇਂ ਕਿਵੇਂ ਉਹਨਾਂ ਦੀ ਸ਼ਹਾਦਤ ਹੋਈ, ਕਿੱਥੇ ਜਨਮ ਹੋਇਆ, ਕਿਵੇਂ ਉਹ ਲੜੇ, ਉਹ ਸਾਰਾ ਵਰਤਾਂਤ ਅੱਜ ਮੈਂ ਤੁਹਾਨੂੰ ਦੱਸਾਂਗਾ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
ਸਮਰੱਥ ਗੁਰੂ ਸਿਰ ਹੱਥ ਧਰਿਓ।
1997 ਦੇ ਵਿੱਚ ਇੱਕ ਫਿਲਮ ਆਈ ਸੀ Sunny Deol ਦੀ, ਜਿਹਦਾ ਨਾਮ ਸੀਗਾ ਬਾਰਡਰ, ਜਾਂ ਉਹਨੂੰ ਬਾਰਡਰ ਵੀ ਕਹਿ ਦਿੰਦੇ ਆ। ਬੜੀ ਪ੍ਰਚਲਿਤ ਹੋਈ ਫਿਲਮ, ਉਹ ਤਕਰੀਬਨ ਹਰੇਕ ਪੰਜਾਬੀ ਤੇ ਹਰੇਕ ਭਾਰਤੀ ਨੇ ਦੇਖੀ ਹੈ। ਬਹੁਤ ਪਿਆਰ ਮਿਲਿਆ ਉਸ ਫਿਲਮ ਨੂੰ ਤੇ ਉਸ ਫਿਲਮ ਦੇ ਕਰਕੇ ਇੰਡੀਅਨ ਆਰਮੀ ਦੀ ਸਾਖ ਆਮ ਬੰਦੇ ਦੇ ਮਨ ਦੇ ਵਿੱਚ ਬਹੁਤ ਉੱਚੀ ਤੇ ਪਵਿੱਤਰ ਵੀ ਬਣੀ। ਉਸ ਫਿਲਮ ਦੇ ਵਿੱਚ Sunny Deol ਨੇ ਮੇਜਰ ਕੁਲਦੀਪ ਸਿੰਘ ਚਾਂਦਪੁਰੀ ਹੋਰਾਂ ਦਾ ਰੋਲ ਕੀਤਾ ਸੀਗਾ। ਹੁਣ 28-29 ਸਾਲ ਬਾਅਦ ਉਸ ਫਿਲਮ ਦਾ ਪਾਰਟ 2 ਬਣਨ ਜਾ ਰਿਹਾ ਹੈ। diljit dosanjh ਨੇ ਇੱਕ ਫਲਾਈਂਗ ਸਿੱਖ ਆਫੀਸਰ ਦਾ ਰੋਲ ਨਿਭਾਇਆ। ਉਸ ਆਫੀਸਰ ਦਾ ਨਾਮ ਸੀਗਾ Sardar Nirmaljit Singh Sekhon.
ਆਪਾਂ ਕਰ ਰਹੇ ਹਾਂ Nirmaljit Singh Sekhon ਸਰ ਦਾ ਕਿਰਦਾਰ।
ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ Sardar Nirmaljit Singh Sekhon ਦੇ ਜੀਵਨ ਦੇ ਉੱਤੇ। 17 ਜੁਲਾਈ 1943 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਜਨਮ ਹੋਇਆ Sardar Nirmaljit Singh Sekhon ਦਾ। ਅਸਲ ਦੇ ਵਿੱਚ ਬਚਪਨ ਤੋਂ ਹੀ ਇਹਨਾਂ ਨੂੰ ਇੱਕ ਜਨੂਨ ਸੀਗਾ ਕਿ ਮੈਂ ਨਾ ਕਿਸੇ ਨਾ ਕਿਸੇ ਤਰੀਕਿਆਂ ਡਿਫੈਂਸ ਦੇ ਵਿੱਚ ਭਰਤੀ ਹੋਣਾ, ਚਾਹੇ ਆਰਮੀ ਹੋਏ, ਏਅਰ ਫੋਰਸ ਹੋਏ, ਨੇਵੀ ਹੋਏ, ਇਹ ਨਹੀਂ ਸੀ, ਬਸ ਇਹ ਸੀਗਾ ਮੈਂ ਡਿਫੈਂਸ ਦੇ ਵਿੱਚ ਜਾਣਾ, ਮੈਂ ਦੇਸ਼ ਦੀ ਰੱਖਿਆ ਹਿੱਤ ਕੰਮ ਕਰਨਾ ਚਾਹੁੰਦਾ। ਫਿਰ ਇਹਨਾਂ ਨੇ 1964 ਦੇ ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਨੂੰ ਵਿੱਚੇ ਛੱਡ ਕੇ ਏਅਰ ਫੋਰਸ ਨੂੰ ਜੁਆਇਨ ਕਰ ਲਿਆ। 3 ਸਾਲ ਦੀ ਇਹਨਾਂ ਦੀ ਟ੍ਰੇਨਿੰਗ ਚੱਲੀ। ਉਸ ਤੋਂ ਬਾਅਦ ਪਹਿਲੀ ਪੋਸਟਿੰਗ 1967 ਦੇ ਵਿੱਚ ਅੰਬਾਲਾ ਦੇ ਵਿੱਚ ਹੋਈ, 18 ਸਕੁਆਡਰਨ ਦੇ ਵਿੱਚ। ਅਸਲ ਦੇ ਵਿੱਚ ਇਹਨਾਂ ਦੇ ਵਿੱਚ ਨਾ ਇਹ ਜਨੂਨ ਆਇਆ ਕਿੱਥੋਂ ਸੀ? Sardar Nirmaljit Singh Sekhon ਦੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਵੀ ਏਅਰ ਫੋਰਸ ਦੇ ਵਿੱਚ ਇੱਕ ਅਫਸਰ ਸੀਗੇ। ਉਹਨਾਂ ਕੋਲੋਂ ਏਅਰ ਫੋਰਸ ਦੀਆਂ ਕਹਾਣੀਆਂ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਇਹਨਾਂ ਦੇ ਅੰਦਰ ਚਾਅ ਸੀਗਾ ਮੈਂ ਕਿਸੇ ਨਾ ਕਿਸੇ ਤਰੀਕਿਆਂ ਭਰਤੀ ਹੋਣਾ ਹੀ ਹੋਣਾ, ਤੇ ਉਸ ਜਨੂਨ ਨੂੰ ਆਪਣੇ ਨੂੰ ਫਿਰ ਇਹਨਾਂ ਨੇ ਆਪਣੇ ਹੱਠ ਨਾਲ ਸੱਚ ਕਰ ਦਿਖਾਇਆ।
ਬਹਾਦਰੀ ਜਿਹੜੀ ਸੀ ਉਹ ਕੁੱਟ-ਕੁੱਟ ਕੇ ਭਰੀ ਹੋਈ ਸੀ ਅੰਦਰ। ਇਹਨਾਂ ਦੇ ਇੱਕ ਅੰਕਲ ਸਰਦਾਰ ਜਗਤਜੀਤ ਸਿੰਘ ਸੇਖੋਂ ਹੋਰਾਂ ਨੇ ਦੱਸਿਆ ਇੱਕ ਵਾਰ ਮੀਡੀਆ ਦੇ ਸਾਹਮਣੇ ਆ ਕੇ, ਕਹਿੰਦੇ ਵੀ ਅਸੀਂ ਨਾ ਇਹਨੂੰ ਕਿਹਾ ਕਰਦੇ ਸੀ ਜਦੋਂ ਇਹ ਛੁੱਟੀ ਆਂਦਾ ਸੀ ਵੀ ਨਿਰਮਲਜੀਤ ਸਿੰਘ, ਤੂੰ ਆਪਦਾ ਧਿਆਨ ਰੱਖਿਆ ਕਰ, ਮਸਾਂ ਕੋਈ ਇੱਕ ਸਰਦਾਰਾਂ ਦਾ ਮੁੰਡਾ ਅੱਗੇ ਨੂੰ ਵਧਣ ਲੱਗਿਆ, ਏਅਰ ਫੋਰਸ ਦੇ ਵਿੱਚ ਇੱਕ ਫਲਾਈਂਗ ਅਫਸਰ ਬਣਿਆ, ਤੂੰ ਫੇਰ ਵੀ ਆਪਣਾ ਧਿਆਨ ਰੱਖਿਆ ਕਰ। ਉਹ ਕਹਿ ਦਿੰਦੇ ਹੁੰਦੇ ਸੀ, ਕਹਿੰਦੇ ਵੀ ਨਹੀਂ ਚਾਚਾ, ਕੋਈ ਗੱਲ ਨਹੀਂ, ਜੋ ਹੋਏਗਾ ਦੇਖਿਆ ਜਾਏਗਾ, ਮਰਨਾ ਤੇ ਇੱਕੋ ਦਿਨ ਹੈ। ਇਸ ਕਦਰ ਸੀ, ਮਤਲਬ ਕਿ ਉਹਨੂੰ ਜਿਵੇਂ ਪਤਾ ਹੀ ਸੀ ਵੀ ਯਾਰ ਕਿਤੇ ਨਾ ਕਿਤੇ ਜੰਗ ਹੋਣਾ ਹੈ ਤੇ ਉਹਨਾਂ ਨੇ ਆਪਣਾ ਆਪ ਨਿਛਾਵਰ ਕਰਨਾ ਹੀ ਕਰਨਾ ਹੈ।
सरदार जट्टों का एक कीला लड़का बना है, तू क्यों ऐसा करता है? कहता अंकल जब मरना वो मारी जाना। चाचा कहता, अंकल नहीं, चाचा, ਜਦੋਂ ਮਰਨਾ ਕੁਛ ਪਤਾ ਨਹੀਂ ਲੱਗਣਾ ਕਿ ਫਿਰ ਨਹੀਂ ਟੁੱਟਾਈ।
ਆਖਰ ਫਿਰ 1971 ਦੇ ਵਿੱਚ ਸਮਾਂ ਆ ਗਿਆ ਜਦੋਂ ਪਰਖ ਦੀ ਘੜੀ ਸੀ।
14 ਦਸੰਬਰ 1971।
ਇੰਡ ਪਾਕ ਦਾ ਜੰਗ ਲੱਗਿਆ ਹੋਇਆ ਸੀ ਤੇ ਇਹਨਾਂ ਦੀ ਡਿਊਟੀ ਸੀਗੀ ਸਰਦਾਰ ਸੇਖੋਂ ਹੋਰਾਂ ਦੀ ਸ਼੍ਰੀਨਗਰ ਦੇ ਵਿੱਚ ਇੱਕ ਨੈਟ ਟੁਕੜੀ ਦੇ ਵਿੱਚ ਪਾਇਲਟ ਦੇ ਤੌਰ ਤੇ ਇਹਨਾਂ ਦੀ ਡਿਊਟੀ ਸੀ। ਇਹਨਾਂ ਦੇ ਇੱਕ ਸਾਥੀ ਸੀਗੇ ਸਰਦਾਰ BS ਘੁੰਮਣ ਹੋਰੀ ਤੇ ਸਰਦਾਰ ਸੇਖੋਂ ਹੋਰੀ। ਇਹ ਦੋ ਜਣਿਆਂ ਦੇ ਮੋਢਿਆਂ ਦੇ ਉੱਤੇ ਪਾਕਿਸਤਾਨੀ ਏਅਰ ਫੋਰਸ ਤੋਂ ਕਸ਼ਮੀਰ ਨੂੰ ਬਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੋ ਅਫਸਰਾਂ ਦੇ ਮੋਢਿਆਂ ਤੇ ਸੀ। 14 ਦਸੰਬਰ ਨੂੰ ਸਵੇਰੇ 8:02 ਤੇ ਪਾਕਿਸਤਾਨ ਵੱਲੋਂ ਪਸ਼ਾਵਰ ਏਅਰਬੇਸ ਦੇ ਵਿੱਚੋਂ ਉਹਨਾਂ ਦੀ 26 ਸਕੁਆਡਰਨ ਦੇ ਵਿੱਚੋਂ 6 F-86 ਜਹਾਜ਼ ਉੱਡੇ। ਇਹ ਲੜਾਕੂ ਜਹਾਜ਼ਾਂ ਨੇ ਇੰਡੀਆ ਦੇ ਵਿੱਚ ਸ਼੍ਰੀਨਗਰ ਦੇ ਏਅਰਫੀਲਡ ਦੇ ਉੱਤੇ ਧਾਵਾ ਬੋਲ ਦਿੱਤਾ। ਫਲਾਈਂਗ ਆਫੀਸਰ ਸਰਦਾਰ ਸੇਖੋਂ ਹੋਰੀ ਉਸ ਵੇਲੇ ਰੈਡੀਨੈਸ ਡਿਊਟੀ ਤੇ ਸੀਗੇ ਜਦੋਂ ਬੰਬਾਰੀ ਹੋ ਰਹੀ ਸੀ। ਚਾਰੇ ਪਾਸੇ ਤੋਂ ਬੰਬ ਡਿੱਗ ਰਹੇ ਸੀ। ਤੁਸੀਂ ਇੱਕ ਵਾਰ ਸੋਚ ਕੇ ਦੇਖੋ ਵੀ ਉਹ ਕਿਹੋ ਜਿਹਾ ਮਾਹੌਲ ਹੋਏਗਾ, ਜਿੱਧਰ ਨੂੰ ਵੀ ਨਿਗਾਹ ਮਾਰੋ ਬੰਬ ਹੀ ਬੰਬ ਡਿੱਗਦੇ ਸੀ।
ਵਿੱਚ ਹਲਚਲ ਮਚ ਗਈ।
ਉਸ ਵੇਲੇ ਬੰਦੇ ਦੇ ਮਨ ਦੇ ਵਿੱਚ ਐਂ ਆ ਜਾਂਦਾ ਵੀ ਯਾਰ ਮੈਂ ਆਪਦੀ ਜਾਨ ਕਿਵੇਂ ਬਚਾਵਾਂ। ਦੂਜੇ ਨੂੰ ਘੇਰ ਕੇ ਰੋਕਣਾ ਜਾਂ ਉਹਨੂੰ ਮਾਰਨਾ ਤਾਂ ਦੂਰ ਦੀ ਗੱਲ ਹੈ, ਪਰ ਉਸ ਵੇਲੇ ਤਾਂ ਮਨ 'ਚ ਪਹਿਲਾਂ ਐਂ ਆਉਂਦਾ ਮੈਂ ਆਪਦੇ ਆਪ ਨੂੰ ਸੁਰੱਖਿਅਤ ਕਿਵੇਂ ਕਰਾਂ। ਪਰ ਸਦਕੇ ਜਾਈਏ ਮਾਂ ਦੇ ਉਸ ਪੁੱਤ ਦੇ, ਸਰਦਾਰ ਸੇਖੋਂ ਤੇ ਇਹਨਾਂ ਦੇ ਦੋਸਤ BS ਘੁੰਮਣ ਹੋਰੀ, ਇਹ ਆਪਦੀ ਜਾਨ ਬਚਾਉਣ ਦੀ ਥਾਂ ਤੇ ਆਪਦੇ ਫਾਈਟਰ ਜੈਟਾਂ ਵੱਲ ਨੂੰ ਭੱਜੇ। ਇਹਨਾਂ ਨੇ ਆਪਣੇ ਫਾਈਟਰ ਜੈਟਾਂ ਦੇ ਵਿੱਚ ਜਾ ਕੇ ਆਪਦੇ ਆਪਦੇ ਮੋਰਚੇ ਸਾਂਭੇ ਤੇ ਉੱਥੋਂ ਉਡਾਣ ਭਰਨ ਲਈ ਤਿਆਰੀ ਕੀਤੀ। ਇਹਨਾਂ ਨੇ ਦੋ ਜਹਾਜ਼ ਉਡਾਣੇ ਸੀਗੇ, ਇੱਕ ਸਰਦਾਰ BS ਘੁੰਮਣ ਹੋਰਾਂ ਨੇ ਤੇ ਇੱਕ ਸਰਦਾਰ ਸੇਖੋਂ ਹੋਰਾਂ ਨੇ। ਸਰਦਾਰ ਸੇਖੋਂ ਹੋਰਾਂ ਦਾ ਜਹਾਜ਼ ਜਿਹੜਾ ਹੈ ਉਹ ਦੂਜੇ ਨੰਬਰ ਤੇ ਉੱਡਣਾ ਸੀ। ਪਹਿਲਾਂ ਉੱਡੇ ਜਹਾਜ਼ ਦੀ ਧੂੜ ਇੰਨੀ ਕੁ ਜ਼ਿਆਦਾ ਸੀ ਕਿ ਹਜੇ ਨਾ ਰਨਵੇ ਕਲੀਅਰ ਨਹੀਂ ਸੀ, ਪਰ ਸਰਦਾਰ ਸੇਖੋਂ ਹੋਰਾਂ ਨੇ ਰਨਵੇ ਕਲੀਅਰ ਹੋਣ ਦੀ ਵੇਟ ਨਾ ਕੀਤੀ, ਇਹਨਾਂ ਨੇ ਫਟਾਫਟ ਆਪਣਾ ਜਹਾਜ਼ ਲੈ ਕੇ ਉਡਾਣ ਭਰ ਦਿੱਤੀ। ਪਰ ਸ਼ਾਇਦ ਥੋੜੀ ਜਿਹੀ ਦੇਰ ਹੋ ਚੁੱਕੀ ਸੀ, ਉਧਰੋਂ ਦੁਸ਼ਮਣ ਦੇ 6 ਹੋਰ ਲੜਾਕੂ ਜਹਾਜ਼ ਹਮਲੇ ਲਈ ਉਡਾਣ ਭਰ ਚੁੱਕੇ ਸੀ। ਪਰ ਇਹਨਾਂ ਦੋ ਬਹਾਦਰ ਸ਼ੇਰਾਂ ਨੇ ਆਪਣੇ ਆਪਣੇ ਜਹਾਜ਼ਾਂ ਨੂੰ ਇਸ ਕਦਰ ਉੱਥੇ ਉਡਾਇਆ ਕਿ ਉਹਨਾਂ ਦੇ ਜਹਾਜ਼ਾਂ ਨੂੰ ਹਵਾ ਦੇ ਵਿੱਚ ਹੀ ਲਲਕਾਰਿਆ ਤੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਹਵਾ ਦੇ ਵਿੱਚ ਹੀ ਤਬਾਹ ਕੀਤਾ ਜਾਏ। ਦੁਸ਼ਮਣ ਦੇ 6 ਫਾਈਟਰ ਜੈਟਾਂ ਵੱਲੋਂ ਹੋਏ ਹਮਲੇ ਦਾ ਮੂੰਹ ਤੋੜ ਜਵਾਬ ਦਿੰਦੇ ਹੋਏ ਸਰਦਾਰ ਸੇਖੋਂ ਨੇ ਇੱਕ ਫਾਈਟਰ ਜੈਟ ਨੂੰ ਨਿਸ਼ਾਨਾ ਬਣਾਇਆ ਤੇ ਦੂਜੇ ਨੂੰ ਅੱਗ ਦੀਆਂ ਲਪਟਾਂ ਦੇ ਹਵਾਲੇ ਕਰ ਦਿੱਤਾ।
ਹੁਣ ਕੱਲੇ ਸਰਦਾਰ ਦਾ ਮੁਕਾਬਲਾ ਚਾਰ ਫਾਈਟਰ ਜੈਟਾਂ ਨਾਲ ਸੀ। ਅਸਲ ਦੇ ਵਿੱਚ ਇਸ ਵੇਲੇ ਸਰਦਾਰ ਸੇਖੋਂ ਹੋਰਾਂ ਨੇ ਇੱਕ ਸਟ੍ਰੈਟਜੀ ਉੱਥੇ ਖੇਡੀ। ਇਹਨਾਂ ਨੇ ਉਹਨਾਂ ਚਾਰ ਵਿਮਾਨਾਂ ਨੂੰ ਉੱਪਰ ਹੀ ਉਲਝਾ ਕੇ ਰੱਖਿਆ। ਇਹ ਚਾਰ ਜਿਹੜੇ ਫਾਈਟਰ ਜੈਟ ਸੀਗੇ, ਇਹ ਸਰਦਾਰ ਸੇਖੋਂ ਦੇ ਜੈਟ ਨੂੰ ਨਿਸ਼ਾਨਾ ਬਣਾਉਣ ਦੇ ਵਿੱਚ ਉਲਝੇ ਰਹੇ ਤੇ ਸਰਦਾਰ ਸੇਖੋਂ ਹੋਰੀ ਉਹਨਾਂ ਦਾ ਟਾਈਮ ਅਜਾਈਂ ਕਰ ਰਹੇ ਸੀ ਕਿ ਉਹਨਾਂ ਦਾ ਟਾਈਮ ਅਸਮਾਨ ਦੇ ਵਿੱਚ ਹੀ ਵੇਸਟ ਕੀਤਾ ਜਾ ਸਕੇ। ਸਰਦਾਰ ਸੇਖੋਂ ਹੋਰਾਂ ਨੇ ਕੱਲਿਆਂ ਨੇ ਉਹਨਾਂ ਚਾਰ ਫਾਈਟਰ ਜੈਟਾਂ ਨੂੰ ਉਲਝਾ ਕੇ ਰੱਖਿਆ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਉਹ ਸ਼ਬਦ "ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ", ਉਹ ਸੱਚ ਕਰ ਵਿਖਾਇਆ ਇਹ ਯੋਧੇ ਨੇ। ਆਖਰਕਾਰ ਉਹਨਾਂ ਨੂੰ ਜਦੋਂ ਕਾਫੀ ਚਿਰ ਤੱਕ ਉਲਝਾਈ ਰੱਖਿਆ ਤਾਂ ਇਹਨਾਂ ਦੇ ਜਹਾਜ਼ ਦੇ ਉੱਤੇ ਵੀ ਹੁਣ ਪਾਕਿਸਤਾਨੀ ਜਹਾਜ਼ ਜਿਹੜੇ ਆ ਉਹ ਨਿਸ਼ਾਨਾ ਲਾ ਰਹੇ ਸੀ। ਇਹਨਾਂ ਦਾ ਜਹਾਜ਼ ਕਈ ਵਾਰ ਹਿੱਟ ਹੋ ਗਿਆ ਸੀ। ਕਈ ਵਾਰ ਹਿੱਟ ਹੋਣ ਤੋਂ ਬਾਅਦ ਜਹਾਜ਼ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਲਾਸਟ ਸੰਦੇਸ਼ ਸਰਦਾਰ ਸੇਖੋਂ ਹੋਰੀ ਆਪਣੇ ਦੋਸਤ BS ਘੁੰਮਣ ਨੂੰ ਦਿੰਦੇ ਹੈ ਕਿ ਸ਼ਾਇਦ ਮੇਰੇ ਫਾਈਟਰ ਜੈਟ ਦੇ ਵਿੱਚ ਵੀ ਅੱਗ ਲੱਗ ਚੁੱਕੀ ਹੈ, ਵੀ ਹੁਣ ਮਾਮਲਾ ਮੇਰੇ ਕੰਟਰੋਲ ਤੋਂ ਬਾਹਰ ਹੋ ਗਿਆ। ਥੋੜੀ ਦੇਰ ਬਾਅਦ ਉਹਨਾਂ ਦਾ ਜਹਾਜ਼ ਇੱਕ ਪਹਾੜੀ ਨਾਲ ਜਾ ਕੇ ਟਕਰਾ ਜਾਂਦਾ ਹੈ ਤੇ ਉਹ ਹਾਦਸਾਗ੍ਰਸਤ ਹੋਣ ਤੋਂ ਬਾਅਦ ਆਪਣੀ ਜਾਨ ਨਿਛਾਵਰ ਕਰ ਜਾਂਦੇ ਹੈ, ਵੀਰ ਗਤੀ ਨੂੰ ਪ੍ਰਾਪਤ ਹੋ ਜਾਂਦੇ ਹੈ। ਇਸ ਵੇਲੇ ਤੱਕ ਪਾਕਿਸਤਾਨੀ ਏਅਰ ਜੈਟ ਜਿਹੜੇ ਉਹਨਾਂ ਦੇ ਨਾਲ ਚਾਰ ਲੜ ਰਹੇ ਸੀ, ਉਹਨਾਂ ਦੇ ਹੌਸਲੇ ਇੰਨੇ ਕੁ ਪਸਤ ਹੋ ਚੁੱਕੇ ਸੀ, ਉਹਨਾਂ ਨੂੰ ਇੰਨਾ ਕੁ ਤੋੜ ਦਿੱਤਾ ਸੀ ਜਾਂ ਐਂ ਕਹਿ ਲਓ ਵੀ ਡਰਾ ਦਿੱਤਾ ਸੀ। ਇੱਕ ਪਾਸੇ ਤਾਂ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਦਾ ਜਹਾਜ਼ ਅੱਗ ਦੇ ਹਵਾਲੇ ਹੋ ਜਾਂਦਾ ਹੈ, ਉਹ ਵੀਰਗਤੀ ਨੂੰ ਪ੍ਰਾਪਤ ਹੋ ਜਾਂਦੇ ਹੈ, ਦੂਜੇ ਪਾਸੇ ਉਹ ਆਪਦਾ ਵਾਪਸ ਭੱਜ ਜਾਂਦੇ ਹੈ। ਸੋ ਕਿਤੇ ਨਾ ਕਿਤੇ ਸਰਦਾਰ ਸੇਖੋਂ ਹੋਰੀ ਭਾਵੇਂ ਵੀਰਗਤੀ ਨੂੰ ਪ੍ਰਾਪਤ ਹੋ ਗਏ, ਪਰ ਫਿਰ ਵੀ ਇਹ ਆਪਣੇ ਮਿਸ਼ਨ ਦੇ ਵਿੱਚ ਸਕਸੈਸਫੁਲ ਹੋਏ। ਇਹਨਾਂ ਨੇ ਜਿਹੜੇ ਉਹ 6 ਫਾਈਟਰ ਜੈਟ ਆਏ ਸੀ, ਉਹਨਾਂ 'ਚ ਦੋਵਾਂ ਨੂੰ ਤਾਂ ਮਾਰ ਹੀ ਦਿੱਤਾ ਸੀਗਾ, ਖਤਮ ਹੀ ਕਰਤਾ ਸੀ, ਬਾਕੀ ਦੇ ਚਾਰਾਂ ਨੂੰ ਵੀ ਡਰਾ ਕੇ ਭਜਾਤਾ ਸੀ। ਇਹੋ ਜਿਹੇ ਵੀਰ ਸਪੂਤ ਦੀ ਸ਼ਹਾਦਤ ਨੂੰ ਸਾਡਾ ਕੋਟਾਨ ਕੋਟ ਵਾਰ ਨਮਨ ਹੈ, ਸਾਡਾ ਸਿਜਦਾ ਹੈ, ਸਾਡਾ ਸਲੂਟ ਹੈ। ਤੇ ਦੋਸਤੋ, ਮੈਂ ਤੁਹਾਨੂੰ ਦੱਸ ਦੇਣਾ ਚਾਹਨਾ ਕਿ ਸਾਡੀ Indian Air Force ਦੇ ਕੋਲ ਇੱਕੋ ਇੱਕ ਇਕਲੌਤਾ ਇਹੋ ਜਿਹਾ ਜਵਾਨ ਹੈ sardar nirmaljit singh sekhon, ਜਿਨੇ ਅੱਜ ਤੱਕ Param Vir Chakra ਹਾਸਲ ਕੀਤਾ ਹੈ। ਸੋ ਇਹ ਇਦਾਂ ਦਾ ਇੱਕ ਡਾਇਮੰਡ ਹੈ Indian Air Force ਦਾ, ਜਿਹਦੇ ਤੇ ਸਦਾ ਵਾਸਤੇ ਮਾਣ ਕੀਤਾ ਜਾ ਸਕਦਾ ਹੈ। ਇਹਨਾਂ ਦਾ ਹੀ ਰੋਲ diljit dosanjh ਹੋਰਾਂ ਨੇ Border 2 ਮੂਵੀ ਦੇ ਵਿੱਚ ਕੀਤਾ ਹੈ। ਹੁਣ ਦੇਖਣਾ ਹੋਏਗਾ ਕਿ ਉਹ ਮੂਵੀ ਦੇ ਵਿੱਚ ਕਿਵੇਂ ਦਾ ਰੋਲ ਫਿਲਮਾਇਆ ਗਿਆ ਹੈ, ਕੀ ਕੀ ਹੋਇਆ। ਸੋ ਸਾਡੀਆਂ ਸ਼ੁਭ ਕਾਮਨਾਵਾਂ diljit dosanjh ਹੋਰਾਂ ਦੇ ਨਾਲ ਨੇ। ਸੋ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਕਿਹੜੇ ਪਿੰਡ ਗਰਾਂ ਤੋਂ ਬਹਿ ਕੇ ਵੀਡੀਓ ਦੇਖ ਰਹੇ ਹੋ, ਉਹ ਵੀ ਜਰੂਰ ਦੱਸਿਓ। ਕਿਵੇਂ ਦਾ ਕੰਟੈਂਟ ਤੁਹਾਨੂੰ ਅੱਗੇ ਚਾਹੀਦਾ ਹੈ, ਉਹ ਵੀ ਜਰੂਰ ਦੱਸਿਓ। ਬੜੀ ਜਲਦੀ ਨਵਾਂ ਕੰਟੈਂਟ ਲੈ ਕੇ ਪੇਸ਼ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।